ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਫਾਊਂਡਰ ਸੈਕਟਰ। ਮਾਰਨਿੰਗ ਦਾ ਟਾਈਮ ਆ ਜੀ ਇਹ, ਤੇ ਸਵੇਰੇ ਆਪਣੇ ਬੱਚੇ ਕਰ ਰਹੇ ਨੇ ਮਿਹਨਤ ਗਰਾਊਂਡਾਂ ਦੇ ਵਿੱਚ। ਪੰਜਾਬ ਪੁਲਿਸ ਫਿਜ਼ੀਕਲ ਦੇ ਟਰਾਇਲ ਆ ਜਿਹੜੇ ਇਹ ਸਟਾਰਟ ਹੋ ਚੁੱਕੇ ਨੇ ਇਸੇ ਮੰਥ ਦੇ ਵਿੱਚ, ਤੇ I hope so ਤੁਸੀਂ ਸਾਰੇ ਜਿਹੜੇ ਟਰਾਇਲ ਦੀ ਤਿਆਰੀ ਕਰ ਰਹੇ ਹੋਵੋਗੇ। ਮੰਨਦੇ ਹਾਂ ਠੰਡ ਹੈ, ਪਰ ਤੁਹਾਡੇ ਟਰਾਇਲ ਠੰਡ ਦੇ ਵਿੱਚ ਹੀ ਹੁੰਦੇ ਨੇ ਹਮੇਸ਼ਾ। ਤੇ ਤੁਹਾਨੂੰ ਮਾਰਨਿੰਗ ਜਿਹੜੀ ਆ ਉੱਠਣ ਦੀ ਹੈਬਿਟ ਆ ਜਿਹੜੀ ਤੁਹਾਨੂੰ ਕਿਹਾ ਸੀਗਾ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ ਬੱਚਿਆਂ ਦੀ ਜਿਹੜੀ, ਤਾਂ ਤੁਹਾਡੇ ਟਰਾਇਲ ਆ ਜਿਹੜੇ ਸੱਤ ਵਜੇ ਤੋਂ ਸਟਾਰਟ ਹੋ ਜਾਂਦੇ ਕਈਆਂ ਬੱਚਿਆਂ ਦੇ, ਕਈਆਂ ਦੇ ਨੌ ਤੋਂ ਨੇ, ਕਈਆਂ ਦੇ ਉਸ ਤੋਂ ਬਾਅਦ ਦੀ ਐਂਟਰੀ ਹੈ ਸਰ। ਤਾਂ ਤੁਹਾਡਾ ਮਾਰਨਿੰਗ ਰੂਟੀਨ ਦੇ ਵਿੱਚ ਵਰਕਆਊਟ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ ਜੇ ਤੁਸੀਂ ਈਵਨਿੰਗ ਵਰਕਆਊਟ ਕਰਦੇ ਹੋ ਤਾਂ ਤੁਹਾਨੂੰ ਮਾਰਨਿੰਗ ਵਰਕਆਊਟ ਕਰਨ ਦਾ, ਜਿਵੇਂ ਦੇਖੋ ਗਰਾਊਂਡ ਦੇ ਵਿੱਚ ਹੁਣ ਹੈ ਨਾ ਧੁੰਦ ਪੈ ਰਹੀ ਆ, ਓਸ ਆ, ਗਰਾਊਂਡ ਉੱਥੇ ਕਿਵੇਂ ਗਿੱਲਾ ਹੋਊਗਾ ਹੈ ਨਾ, ਸਾਰਾ ਗਰਾਸੀ ਗਰਾਊਂਡ ਆ ਜਾਂ ਫਿਰ ਇਸ ਤਰ੍ਹਾਂ ਦਾ ਪਲੇਨ ਟਰੈਕ ਆ, ਉੱਥੇ ਤੁਹਾਨੂੰ ਇਹ ਸਭ ਚੀਜ਼ਾਂ ਜੇ ਤੁਸੀਂ ਕਰਨੀਆਂ ਨੇ ਸਾਰਾ, ਤਾਂ ਤੁਹਾਨੂੰ ਉਸ ਤੋਂ ਪਹਿਲਾਂ ਪ੍ਰੈਕਟਿਸ ਆਪਣੀ ਗਰਾਊਂਡ ਦੇ ਵਿੱਚ ਉਹ ਜ਼ਰੂਰੀ ਹੈ। ਮਾਰਨਿੰਗ ਉੱਠ ਕੇ ਦੇਖੋ ਤੁਹਾਨੂੰ ਸਾਹ ਜ਼ਿਆਦਾ ਚੜ੍ਹਦਾ ਹੈ ਜਾਂ ਘੱਟ ਹੈ, ਠੀਕ ਆ। ਸਵੇਰੇ ਜੇ ਤੁਸੀਂ ਪੇਸ ਵਰਕਆਊਟ ਕਰਦੇ ਹੋ, ਕੁੜੀਆਂ ਚਾਹੇ ਮੁੰਡੇ ਹੈ ਨਾ, ਤਾਂ ਤੁਹਾਨੂੰ ਕੀ ਟਾਈਮਿੰਗ ਆਉਂਦੀ ਤੁਹਾਡੇ ਰੈਪੀਟੀਸ਼ਨ ਦੀ, ਤੁਸੀਂ ਸ਼ਾਮ ਨੂੰ ਕਰਦੇ ਹੋ ਤਾਂ ਸ਼ਾਮ ਨੂੰ ਕੀ ਰਿਜ਼ਲਟ ਮਿਲਦਾ। ਅਤੇ ਸਵੇਰ ਅਤੇ ਸ਼ਾਮ ਦੇ ਵਰਕਆਊਟ ਦਾ ਨਿਚੋੜ ਆ ਜਿਹੜਾ ਇਹ ਕੱਢ ਕੇ ਦੇਖੋ ਤੁਸੀਂ। ਅਤੇ ਤੁਸੀਂ ਸਾਰੇ ਮਿਹਨਤਾਂ ਕਰੋ, ਠੀਕ ਹੈ। ਕੋਈ ਵੀ ਕਿਸ ਤਰ੍ਹਾਂ ਦੀ ਕੋਈ ਹੈਲਪ ਚਾਹੀਦੀ ਹੋਵੇ ਕਿਸੇ ਨੂੰ, ਕਿਸੇ ਵੀ ਚੀਜ਼ ਦੇ ਰਿਲੇਟਡ ਕੋਈ ਚੀਜ਼ ਪੁੱਛਣੀ ਹੋਵੇ, ਮੈਂ ਜਿੰਨੀ ਗਾਈਡੈਂਸ ਕਰ ਸਕਦਾ ਮੈਂ ਕਰਾਂਗਾ ਤੁਹਾਨੂੰ ਇਸ ਵੀਡੀਓਜ਼ ਦੇ ਥਰੂ। ਅਤੇ ਬਾਕੀ ਮੇਰੇ ਨੰਬਰ ਲਿਖਿਆ ਹੋਇਆ double eight four seven four seven eight two one three, ਇਸ ਦੇ ਉੱਤੇ ਤੁਸੀਂ ਕਾਲ ਕੁਆਇਰੀ ਕਰਕੇ ਜਾਂ ਕੋਈ ਆਪਣਾ WhatsApp 'ਤੇ ਮੈਸੇਜ ਡਰੋਪ ਕਰਕੇ ਮੇਰੇ ਤੋਂ ਆਪਣੇ ਸਵਾਲਾਂ ਦੇ ਜਵਾਬ ਆ ਜਿਹੜੇ ਲੈ ਸਕਦੇ ਹੋ। ਆ ਜਾਓ।